ਜੀ ਸਰ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਲੈਟਰ ਜਾਰੀ ਕੀਤਾ ਹੋਇਆ ਸੀ ਪੰਜਾਬ ਸਰਕਾਰ ਤੇ NGT ਵੱਲੋਂ ਵੀ, ਇੱਕ ਜਿਹੜਾ ਪੋਲੀਥੀਨ ਹੈ, ਸਿੰਗਲ ਯੂਜ਼ ਪਲਾਸਟਿਕ, ਉਹਦੇ ਸਟ੍ਰਿਕਟਲੀ ਬੈਨ ਲਾਇਆ ਜਾਂਦਾ ਹੈ। ਪਰ ਆਪਾਂ ਜਿਹੜੇ ਡੰਪ ਨੇ, ਉਹਦੇ ਜ਼ਿਆਦਾਤਰ ਤਾਂ ਆਪਾਂ ਲਾਲ, ਪੀਲਾ, ਨੀਲਾ ਲਿਫਾਫਾ ਹੀ ਦੇਖਦੇ ਹਾਂ, ਜਿਹਦੇ ਨਾਲ ਸਾਡੇ ਪਰਿਆਵਰਨ ਨੂੰ ਨੁਕਸਾਨ ਹੋ ਰਿਹਾ ਤੇ ਜਿਹਦੇ ਨਾਲ ਜਿਹੜੀ ਸੀਵਰੇਜ ਬਲੋਕਿੰਗ ਹੈ, ਉਹਦਾ ਹੀ ਮੇਨ ਕਾਰਨ ਬਣਦਾ ਹੈ। ਉਹਦੇ ਤੇ ਇੱਕ ਜਿਹੜੀ ਪਾਬੰਦੀ ਹੈ, ਉਹ ਫੇਰ ਵੀ ਜਿਹੜੇ ਲਿਫਾਫੇ ਨੇ ਉਹ ਕਿਉਂ ਚੱਲ ਰਹੇ ਨੇ ਜੀ ਬਾਜ਼ਾਰ ਦੇ ਵਿੱਚ?
ਉਹ ਲਿਫਾਫੇ ਸਰਕੂਲੇਟ ਹੋ ਰਹੇ ਹੈ, ਹਨੇਰੇ ਸਵੇਰੇ ਆ ਕੇ ਡਿਸਟ੍ਰੀਬਿਊਟ ਕਰ ਜਾਂਦੇ ਨੇ ਉਹ ਜਿਹੜੇ ਬੈਨ ਨੇ ਆ ਕੇ ਮਾਰਕੀਟ 'ਚ। ਅਸੀਂ ਹਰ ਹਫਤੇ ਜਾ ਕੇ 2 ਦਿਨ ਰੱਖੇ ਹੋਏ ਨੇ, ਅਸੀਂ ਸਰਪ੍ਰਾਈਜ਼ਿੰਗਲੀ ਚੈੱਕ ਕਰਦੇ, ਅਸੀਂ ਚਲਾਨ ਵੀ ਕੱਟਦੇ ਹਾਂ, ਸੀਜ਼ ਵੀ ਕਰਦੇ ਹਾਂ ਅਸੀਂ। ਤੇ ਸਾਡੇ ਕੋਲ ਅਸੀਂ ਜੂਟ ਦੇ ਬੈਗ ਵੀ ਬਣਾ ਕੇ ਰੱਖੇ ਹੋਏ ਆ, ਅਸੀਂ ਇਹ ਡਿਸਟ੍ਰੀਬਿਊਟ ਵੀ ਕਰਦੇ ਹਾਂ। ਮੇਰੇ ਕੋਲ ਹੁਣ ਵੀ ਪਏ ਨੇ, ਦੇਖੋ ਇੱਥੇ ਆਹ ਜੂਟ ਦੇ ਬੈਗ ਨੇ, ਅਸੀਂ ਇਹ ਬਣਾ ਕੇ ਦੇ ਕੇ ਆਉਂਦੇ ਹਾਂ, ਅਵੇਅਰਨੈਸ ਵੀ ਕ੍ਰੀਏਟ ਕਰਦੇ ਹਾਂ, ਦੇਖੋ ਵੀ ਇਹ ਇਹੀ ਵਰਤੇ ਜਾਣ। ਪਰ ਪਬਲਿਕ ਫਿਰ ਵੀ ਹਟਦੀ ਨਹੀਂ ਹੈਗੀ, ਉਹ ਵਰਤਦੀ ਹੈ, ਵਰਤ ਕੇ ਉਹ ਸੀਵਰੇਜ 'ਚ ਵੀ ਜਾਂਦੇ ਆ, ਫਸ ਜਾਂਦੇ ਆ। ਤੇ ਜਿੱਦਾਂ ਤੁਸੀਂ ਢੇਰ ਲੱਗੇ ਹੋਏ ਆ ਸੜਕਾਂ ਦੇ ਉੱਤੇ ਕਿਤੇ ਤੁਸੀਂ ਦੇਖੋਗੇ, 90% ਉਹ ਪਲਾਸਟਿਕ ਹੀ ਹੈ।
ਹਾਂਜੀ।
ਬਹੁਤ ਬੜੀ ਨਿਊਸੈਂਸ ਹੈ।
ਸਰ,
ਪਰ ਅਸੀਂ ਅਵੇਅਰਨੈਸ ਵੀ ਕ੍ਰੀਏਟ ਕਰ ਰਹੇ ਹਾਂ, ਅਸੀਂ ਦੱਸ ਹੀ ਸਕਦੇ ਤਾਂ ਪਬਲਿਕ ਨੂੰ ਚਾਹੀਦਾ ਨਾ, ਮੇਰਾ ਮੈਸੇਜ ਇਹੀ ਹੈ ਪਬਲਿਕ ਨੂੰ ਕਿ ਇਹ ਜਿਹੜਾ ਪਲਾਸਟਿਕ ਦੇ ਲਿਫਾਫੇ ਆ ਨਾ ਯੂਜ਼ ਕਰਨ, ਇਹ ਸਿੰਗਲ ਯੂਜ਼ ਪਲਾਸਟਿਕ ਜਾਂ ਮਲਟੀ ਲੇਅਰ ਪਲਾਸਟਿਕ ਜਿੰਨੀ ਵੀ ਹੈਗੀ ਹੈ, ਇਹ ਅਵੋਇਡ ਕਰਨ ਇਹ।
ਸਰ, ਜਿਵੇਂ ਤੁਸੀਂ ਕਿਹਾ ਵੀ ਜਿਹੜੀ ਕਾਰਵਾਈ ਕਰਦੇ ਵੇਚਣ ਵਾਲੇ ਤੇ, ਜਿਹੜੀ ਇਹਦੀ ਮੈਨੂਫੈਕਚਰਿੰਗ ਹੈ ਉਹ ਵੀ ਬੜੇ ਧੜੱਲੇ ਨਾਲ।
ਆਪਣੇ ਸ਼ਹਿਰ 'ਚ ਨਾ ਬਹੁਤ ਘੱਟ ਹੈ। ਅਸੀਂ ਇੱਕ ਮੈਨੂਫੈਕਚਰਿੰਗ ਉਰੇ ਪੰਜਾਬ 'ਚ ਸਮਾਣੇ ਹੈਗੀ ਹੈ। ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨਾਲ ਲੈ ਕੇ ਜੁਆਇੰਟਲੀ ਉਹਨਾਂ ਦੇ ਵੀ ਰੇਡ ਕੀਤੀ ਸੀਗੀ, ਉਹਨਾਂ ਨੂੰ ਵੀ ਕਿਹਾ ਸੀਗਾ ਤੇ ਉਹ ਵੀ ਕਿਹਾ ਸੀ ਬੰਦ ਕਰਾਂਗੇ, ਜਿਹੜਾ ਅਲਾਊਡ ਹੈ ਜਿਹੜੀ ਉਹੀ ਅਸੀਂ ਅੱਗੇ ਸੇਲ ਕਰਾਂਗੇ। ਪਰ ਲੋਕ ਨਹੀਂ ਹਟਦੇ, ਬਾਹਰੋਂ ਆ ਜਾਂਦੇ ਨੇ, ਕੋਈ ਸੇਲ ਕਰ ਜਾਂਦੇ ਨੇ, ਦੁਕਾਨਾਂ ਤੇ ਰੇਹੜੀਆਂ ਤੇ ਡਿਸਟ੍ਰੀਬਿਊਟ ਹੋ ਜਾਂਦੇ ਆ ਤੇ ਪਬਲਿਕ ਉਹੀ ਲੈ ਆਉਂਦੀ ਹੈ।
ਸਰ, ਇੰਨਾ ਐਫਰਟ ਕਰਨ ਦੇ ਬਾਵਜੂਦ ਵੀ ਆਪਾਂ ਜੇ 365 ਦੀ ਦੇਖੀਏ, ਡੰਪ ਦੇ ਵਿੱਚ ਉਹੀ ਲਿਫਾਫਾ ਹੀ ਚਮਕਦਾ ਹੈ, ਉਹ ਕਦੋਂ ਹਟੇਗਾ ਜੀ ਉਹ?
ਪਬਲਿਕ ਯੂਜ਼ ਕਰਦੀ ਹੈ, ਮੇਰੇ ਤਾਂ ਪਬਲਿਕ ਨੂੰ ਇਹੀ ਮੈਸੇਜ ਹੈ ਨਾ, ਤੁਸੀਂ ਉਹਨੂੰ ਵਰਤਣਾ ਛੱਡ ਦਿਓ। ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਲੋਕ ਦੁੱਧ ਲੈਣ ਜਾਂਦੇ ਆ ਤਾਂ ਵੀ ਪਲਾਸਟਿਕ 'ਚ ਪਾ ਕੇ ਲੈ ਕੇ ਆਉਂਦੇ ਆ, ਸਬਜ਼ੀ ਲੈਣ ਜਾਂਦੇ ਤਾਂ ਵੀ ਕੋਈ ਵੀ ਜੂਟ ਬੈਗ ਜਾਂ ਕੱਪੜੇ ਦਾ ਬੈਗ ਲੈ ਕੇ ਨਹੀਂ ਜਾਂਦਾ, ਆਪਣਾ ਭਾਂਡਾ ਘਰੋਂ ਲੈ ਕੇ ਜਾਣ। ਲੋਕਾਂ ਨੂੰ ਵੀ ਦੇਖੋ ਸਾਥ ਦੇਣਾ ਪਊਗਾ। ਜੇ ਅਸੀਂ ਚਾਹੀਏ ਕਿ ਸਾਡੇ ਇਕੱਲਿਆਂ ਦੇ ਕਰਨ ਨਾਲ ਇਹ ਨਹੀਂ ਹੋਣਾ। ਪਬਲਿਕ ਨੂੰ ਮੈਂ ਇਹੀ ਚਾਹੂੰਗਾ, ਅਸੀਂ ਅਵੇਅਰਨੈਸ ਵੀ ਕ੍ਰੀਏਟ ਕਰਦੇ ਹਾਂ ਇਸੀ ਕਰਕੇ ਵੀ ਪਲਾਸਟਿਕ ਦੇ ਜਿਹੜੇ ਬੈਨ ਪਲਾਸਟਿਕ ਹੈ ਇਹ ਨਾ ਯੂਜ਼ ਕਰਨ, ਨਾ ਲੈਣ ਦੁਕਾਨਾਂ ਤੋਂ। ਦੁਕਾਨਾਂ ਤੇ ਵੀ ਜਾਂਦੇ ਅਸੀਂ ਕਹਿੰਦੇ ਹਾਂ, ਅਸੀਂ ਰੇਡ ਵੀ ਕਰਦੇ ਹਾਂ, ਚੈੱਕ ਵੀ ਕਰਦੇ ਹਾਂ, ਸੀਜ਼ ਕਰਦੇ ਹਾਂ, ਚਲਾਨ ਵੀ ਕੱਟਦੇ ਹਾਂ। ਪਿਛਲੇ ਸਾਲ ਸਾਡਾ 60,000 ਤੋਂ ਉੱਪਰ ਦਾ ਇਕੱਲਾ ਚਲਾਨ ਅਮਾਉਂਟ ਸੀ। ਪਰ ਲੋਕ ਨਹੀਂ ਹਟਦੇ, ਹੁਣ ਕੀ ਕਰੀਏ, ਸਮਝਾ ਹੀ ਸਕਦੇ।
ਜੇਕਰ ਸਰ ਮੈਨੂਫੈਕਚਰਿੰਗ ਕਰਦਾ ਕੋਈ ਪਕੜਿਆ ਜਾਂਦਾ, ਉਹਦੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਪੋਲੂਸ਼ਨ ਕੰਟਰੋਲ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਸੀਜ਼ ਕਰਦੇ ਹਾਂ ਅਸੀਂ ਜੋ ਮੈਨੂਫੈਕਚਰ ਨੇ। ਆਪਣੇ ਸ਼ਹਿਰ ਦੇ ਵਿੱਚ ਕੋਈ ਹੈ ਨਹੀਂ ਇਸ ਟਾਈਮ ਕੋਈ। ਜੇ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਦੱਸੋ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ ਹੈ ਸਰ, thank.